ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਜਿਹੜਾ ਕਿਸਾਨਾਂ ਦਾ ਧਰਨਾ ਚੁਕਾ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪੂਰਾ ਬਾਰਡਰ ਹੈ ਉਹ ਖਾਲੀ ਕਰਵਾ ਦਿੱਤਾ ਗਿਆ। ਜਿੰਨੇ ਵੀ ਕਿਸਾਨ ਬਾਰਡਰਾਂ ਤੇ ਮੌਜੂਦ ਸੀ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਸੀ। ਤਾਂ ਹੁਣ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਟਰੈਕਟਰ ਟਰਾਲੀਆਂ ਨੇ ਉਹਨਾਂ ਨੂੰ ਜ਼ਬਤ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਜਿਹੜਾ ਉਹ ਟਰੈਕਟਰ ਟਰਾਲੀਆਂ ਨੇ ਉਹਨਾਂ ਨੂੰ ਜਿਹੜਾ ਆਪਣੀ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਇੱਕ ਜਿਹੜਾ ਗਰਾਊਂਡ ਰੱਖਿਆ ਗਿਆ ਜਿੱਥੇ ਸਾਰੇ ਟਰੈਕਟਰ ਟਰਾਲੀਆਂ ਖਨੌਰੀ ਬਾਰਡਰ ਦੇ ਨਜ਼ਦੀਕ ਜਿਹੜੇ ਨੇ ਉਹ ਇਕੱਠੇ ਕੀਤੇ ਜਾਣਗੇ, ਤੇ ਦੂਸਰੇ ਪਾਸੇ ਜਿਹੜਾ ਸ਼ੰਭੂ ਬਾਰਡਰ ਹੈ ਉੱਥੇ ਵੀ ਨਜ਼ਦੀਕ ਜਿਹੜਾ ਇੱਕ ਗਰਾਊਂਡ ਦੇ ਵਿੱਚ, ਇੱਕ ਪਲਾਟ ਦੇ ਵਿੱਚ ਜਿਹੜਾ ਸਾਰੇ ਟਰੈਕਟਰ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੇ। ਦੱਸ ਦਈਏ ਕਿ ਸਾਰੇ ਜ਼ਬਤ ਕਰਕੇ ਉੱਥੇ ਰੱਖੇ ਜਾਣਗੇ। ਤਾਂ ਹੁਣ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹ ਵੀ ਜਿਹੜਾ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਤੁਹਾਨੂੰ ਉਹ ਜਿਹੜੇ ਟਰੈਕਟਰ ਟਰਾਲੀਆਂ ਮਿਲਣਗੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਗਜ਼ੀ ਕਾਰਵਾਈ ਪੂਰੀ ਕਰਨ ਦੇ ਬਾਅਦ ਜਿਹੜੇ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਵਾਪਸ ਕਰ ਦਿੱਤੇ ਜਾਣਗੇ। ਦੱਸ ਦਈਏ ਕਿ ਅੱਗੇ ਜਿਹੜਾ ਹੁਣ ਕਣਕ ਦਾ ਸੀਜ਼ਨ ਆਉਣਾ ਹੈ, ਕਣਕ ਦੀ ਕਟਾਈ ਹੋਣੀ ਹੈ, ਤਾਂ ਉਸ ਕਰਕੇ ਕਿਸਾਨਾਂ ਨੂੰ ਜਿਹੜੇ ਆਪਣੇ ਸੰਦਾਂ ਦੀ ਕਾਫੀ ਲੋੜ ਹੁੰਦੀ ਹੈ, ਟਰੈਕਟਰ ਟਰਾਲੀਆਂ ਦੀ ਲੋੜ ਹੁੰਦੀ ਹੈ। ਇਸ ਕਰਕੇ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਜਿਹੜੇ ਵਾਪਸ ਟਰੈਕਟਰ ਟਰਾਲੀਆਂ ਨੇ ਉਹ ਕਿਸਾਨਾਂ ਨੂੰ ਵਾਪਸ ਕਦੋਂ ਕੀਤੇ ਜਾਣਗੇ, ਤਾਂ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਨੂੰ ਜਿਹੜੇ ਕਾਗਜ਼ੀ ਕਾਰਵਾਈ ਕਰਨ ਦੇ ਉਪਰੰਤ ਜਿਹੜਾ ਉਹ ਜਿਹੜੇ ਜਿਹੜੇ ਕਿਸਾਨ ਆਪਣਾ ਟਰੈਕਟਰ ਟਰਾਲੀ ਲੈਣ ਆਉਣਗੇ, ਉਹਨਾਂ ਨੂੰ ਉਸੇ ਤਰ੍ਹਾਂ ਜਿਹੜਾ ਵਾਪਸ ਕੀਤਾ ਜਾਵੇਗਾ। ਜਿਹੜੀ ਕਾਗਜ਼ੀ ਕਾਰਵਾਈ ਆ ਉਹ ਕਿਸਾਨਾਂ ਨੂੰ ਜ਼ਰੂਰ ਪੂਰੀ ਕਰਵਾਉਣੀ ਪਵੇਗੀ। ਇੱਕ ਵੈਰੀਫਿਕੇਸ਼ਨ ਆ ਜਿਹੜੀ ਉਹ ਕਰਕੇ ਫਿਰ ਜਿਹੜਾ ਕਿਸਾਨਾਂ ਨੂੰ ਉਹਨਾਂ ਦੇ ਟਰੈਕਟਰ ਟਰਾਲੀ ਨੇ ਜਿਹੜੇ ਵਾਪਸ ਕੀਤੇ ਜਾਣਗੇ। ਦੱਸ ਦਈਏ ਕਿ ਜਿਹੜਾ ਰਾਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੱਕ ਕਹਿ ਦਈਏ ਕਿ ਆਪਣਾ ਬਲ ਪ੍ਰਯੋਗ ਕਰਕੇ ਜਿਹੜਾ ਪੂਰਾ ਬਾਰਡਰ ਹੈ ਉਹ ਖਾਲੀ ਕਰਵਾਇਆ ਗਿਆ, ਚਾਹੇ ਉਹ ਖਨੌਰੀ ਬਾਰਡਰ ਹੋਵੇ, ਚਾਹੇ ਫਿਰ ਸ਼ੰਭੂ ਬੈਰੀਅਰ ਹੋਵੇ, ਦੋਨੇ ਬਾਰਡਰ ਨੇ ਜਿਹੜੇ ਉਹ ਖਾਲੀ ਕਰਵਾ ਦਿੱਤੇ ਗਏ ਨੇ। ਦੱਸ ਦਈਏ ਕਿ ਪਿਛਲੇ ਚਾਰ ਸੌ ਦਿਨਾਂ ਤੋਂ ਜਿਹੜਾ ਧਰਨਾ ਹੈ ਉਹ ਲੱਗਿਆ ਹੋਇਆ ਸੀ। ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹ ਧਰਨਾ ਲੱਗਦਾ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਮਾਹੌਲ ਦੇ ਵਿੱਚ ਉਤਰਾਅ ਚੜ੍ਹਾਅ ਜ਼ਰੂਰ ਆਉਂਦੇ ਨੇ। ਕਈ ਵਾਰ ਕੇਂਦਰ ਸਰਕਾਰ ਦੇ ਨਾਲ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਉਸ ਦੇ ਨਾਲ ਟਕਰਾਅ ਵੀ ਹੁੰਦਾ ਹੈ, ਮੀਟਿੰਗਾਂ ਦਾ ਦੌਰ ਵੀ ਚੱਲਦਾ। ਕੱਲ ਸੱਤਵੇਂ ਗੇੜ ਦੀ ਮੀਟਿੰਗ ਸੀ, ਜਦੋਂ ਵਾਪਸੀ ਤੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਡਿਟੇਨ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਬਾਰਡਰਾਂ ਤੇ ਪੰਜਾਬ ਦੀ ਭਾਰੀ ਫੋਰਸ ਲਾ ਕੇ ਜਿਹੜਾ ਉਹਨਾਂ ਨੂੰ ਡਿਟੇਨ ਕਰਕੇ ਸਾਰੇ ਬਾਰਡਰ ਨੇ ਜਿਹੜੇ ਉਹ ਖਾਲੀ ਕਰਵਾਏ ਗਏ ਨੇ। ਦੱਸ ਦਈਏ ਕਿ ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਹੈ ਉਹ ਚੱਲ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹਨਾਂ ਨੂੰ ਸਮਝਾ ਬੁਝਾ ਕੇ ਘਰ ਵਾਪਸ ਭੇਜਿਆ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਇਹ ਜਿਹੜੇ ਰੋਸ ਪ੍ਰਦਰਸ਼ਨ ਨੇ ਉਹ ਨਾ ਕਰੋ, ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਖਰਾਬ ਨਾ ਹੋਵੇ। ਪੰਜਾਬ ਦੀ ਉੱਨਤੀ ਦੇ ਲਈ ਜਿਹੜੇ ਬਾਰਡਰ ਨੇ ਉਹ ਖੋਲ੍ਹੇ ਗਏ ਨੇ, ਅਸੀਂ ਕਿਸਾਨਾਂ ਦੇ ਨਾਲ ਆ ਤੇ ਹਰ ਸਮੇਂ ਨਾਲ ਖੜਾਂਗੇ। ਬਾਕੀ ਆਗੂਆਂ ਦੇ ਵੱਲੋਂ ਵੀ ਜਿਹੜੇ ਬਿਆਨਬਾਜ਼ੀ ਆ ਉਹ ਸਾਹਮਣੇ ਆ ਰਹੀ ਆ, ਪਰ ਉਧਰ ਵਿਰੋਧੀ ਧਿਰ ਦੇ ਵੱਲੋਂ ਵੀ ਜਿਹੜਾ ਸੰਸਦ ਦੇ ਵਿੱਚ ਇਹ ਇਹ ਮੁੱਦਾ ਇਹ ਉਹ ਚੱਕਿਆ ਗਿਆ। ਦੱਸ ਦਈਏ ਕਿ ਸੰਸਦ ਦੇ ਬਾਹਰ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਐਮਪੀ ਨੇ, ਉਹਨਾਂ ਦੇ ਵੱਲੋਂ ਜਿਹੜਾ ਇਹ ਮੁੱਦਾ ਹੈ ਉਹ ਚੱਕਿਆ ਗਿਆ। ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜੇ ਉਹ ਵੀ ਰਾਜਾ ਵੜਿੰਗ ਦੇ ਨਾਲ ਖੜੇ ਆਏ ਨੇ, ਹੱਥਾਂ ਦੇ ਵਿੱਚ ਤਖਤੀਆਂ ਜਿਹੜੀਆਂ ਫੜੀਆਂ ਹੋਈਆਂ ਸੀ ਤੇ ਲਗਾਤਾਰ ਜਿਹੜਾ ਸੈਂਟਰ ਤੇ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੇ ਟਰੈਕਟਰ ਟਰਾਲੀਆਂ ਨੇ ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਗਏ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਗਜ਼ੀ ਕਾਰਵਾਈ ਪੂਰੀ ਕਰਕੇ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਕਿਸਾਨਾਂ ਨੂੰ ਵਾਪਸ ਕਰ ਦਿੱਤੇ ਜਾਣਗੇ।
ਤਰੀਕੇ ਦੇ ਨਾਲ ਕੱਲ ਤੋਂ ਇਹ ਆਪਰੇਸ਼ਨ ਚੱਲ ਰਿਹਾ ਹੈ, ਕੀ ਹਾਲਾਤ ਕੀ ਹੈ ਤਾਜ਼ਾ ਹੁਣ, ਔਰ ਹੁਣ ਸਥਿਤੀ ਕਿਵੇਂ ਤੁਸੀਂ ਲੈ- ਅ, ਜਾਇਜ਼ਾ ਲੈਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅ, ਜੀ, ਸਥਿਤੀ ਬਿਲਕੁਲ ਪੀਸਫੁਲ ਹੈਗੀ। ਜਦ ਤੋਂ ਇਹ ਕੱਲ ਆਪਰੇਸ਼ਨ ਚੱਲਿਆ ਹੈਗਾ, ਅ, ਕਿਤੇ ਵੀ ਸ- ਅ, ਬੜੇ ਰਿਸਪੈਕਟਫੁਲੀ ਅਸੀਂ ਜਿਹੜੇ ਵੀ ਸਾਡੇ ਇੱਥੇ ਕੋਈ ਅ, ਲੋਕ ਮੌਜੂਦ ਸੀਗੇ, ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀਗਾ ਤੇ ਕੋਸ਼ਿਸ਼ ਇਹੀ ਰਹੀ ਹੈਗੀ ਕਿ ਮਾਨ, ਅਦਬ ਤੇ ਸਤਿਕਾਰ ਨਾਲ ਹੀ ਜਿਹੜੀ ਪ੍ਰੋਸੈਸ ਹੈ ਉਹ ਪੂਰੀ ਮੁਕੰਮਲ ਕੀਤੀ ਜਾਵੇ।
ਤੋਂ ਇਸ ਤੋਂ ਬਾਅਦ ਕਿੰਨੇ ਕੁ ਲੋਕ ਡਿਟੇਨ ਕੀਤੇ ਗਏ ਆ, ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਕਿੰਨੀਆਂ ਖਰੀਦਣੀਆਂ, ਜਾਂ ਕਿਸੇ ਨੂੰ ਇਹ ਵੀ ਕਿਹਾ ਗਿਆ ਵੀ ਜਿਹਨੂੰ ਲੋੜ ਆ ਜਾਂ ਜਿਹਨੇ ਲੈ ਕੇ ਜਾਣਾ ਚਾਹੁੰਦਾ ਉਹ ਲੈ ਸਕਦਾ ਹੈ?
ਅ, ਜੀ, ਅ, ਦੋ ਸੌ ਤੋਂ ਵੱਧ ਅਸੀਂ ਜਿਹੜੇ ਇੱਥੇ ਲੋਕ ਮੌਜੂਦ ਸੀਗੇ, ਉਹਨਾਂ ਨੂੰ ਰਾਉਂਡ ਅਪ ਕੀਤਾ। ਬੜੇ ਸਾਰੇ ਬਜ਼ੁਰਗ ਜਿਹੜੇ ਰਾਤ ਨੂੰ ਚੱਲ ਰਹੇ ਸੀ, ਅਸੀਂ ਆਪਣੀ ਗੱਡੀਆਂ ਦੇ ਵਿੱਚ ਉਹਨਾਂ ਨੂੰ ਇੱਥੇ ਤੱਕ ਲੈ ਕੇ ਆਏ। ਜਿਨ੍ਹਾਂ ਨੇ ਜਿੱਥੇ ਅੱਗੇ ਵੀ ਜਾਣਾ ਸੀਗਾ, ਬੱਸਾਂ ਤੱਕ ਵੀ ਉਹਨਾਂ ਨੂੰ ਛੱਡ ਕੇ ਆਏ ਹਾਂ। ਇਨਫੈਕਟ ਜਦੋਂ ਹੁਣ ਵੀ ਸਾਡੇ ਕੋਲ ਜਿਹੜੇ ਬਜ਼ੁਰਗ ਅ, ਹੈਗੇ, ਉਹਨਾਂ ਨੂੰ ਅਸੀਂ ਪੁੱਛ ਕੇ ਉਹਨਾਂ ਨੂੰ ਖਾਣ ਅ, ਖਿਲਾ ਪਿਲਾ ਕੇ ਤੇ ਉਹਨਾਂ ਨੂੰ ਅਸੀਂ ਫਾਰਗ ਕਰ ਦਿਆਂਗੇ।
ਸਰ, ਜਿਹੜਾ ਸਮਾਨ ਪਿਆ ਗਾ।
ਜਿਹੜਾ ਇੱਕ ਇੱਕ ਵਾਰ ਪੂਰੀ ਗੱਲ ਦੱਸਦਾ ਜੀ ਮੈਂ। ਅਮ, ਇਸ ਤੋਂ ਇਲਾਵਾ ਜੀ ਜਿਹੜੇ ਇੱਥੇ ਵੀ ਸਾਡੇ ਹੋਰ ਅ, ਸਤਿਕਾਰਯੋਗ ਪਿੰਡਾਂ ਦੇ ਲੋਕ ਆਏ ਹੋਏ ਸੀਗੇ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਕੇ ਤੇ ਕਨਵੇ ਕਰਤਾ ਕਰ ਦਿੱਤਾ ਸੀਗਾ, ਉਹ ਜਾ ਚੁੱਕੇ ਆ। ਜਿਹੜਾ ਬਾਕੀ ਸਮਾਨ ਹੈਗਾ ਜਾਂ ਫਿਰ ਕਿਸੇ ਦਾ ਟਰੈਕਟਰ ਟਰਾਲੀਜ਼ ਹੈਗੀ, ਉਹ ਅਸੀਂ ਐਜ਼ ਪਰ ਪ੍ਰੋਸੀਜਰ ਕਲੀਅਰ ਕਰ ਰਹੇ ਹਾਂ।
ਉਹ ਜਿਸ ਤਰੀਕੇ ਦੇ ਨਾਲ ਕੋਈ ਲੋਕ ਆਉਂਦੇ ਆ, ਟਰੈਕਟਰ ਲੈਣ ਆਉਂਦੇ ਆ, ਉਹਨਾਂ ਵੱਲ ਕੀ ਹਦਾਇਤ ਆ, ਉਹਨਾਂ ਨੂੰ ਸਿੱਧਾ ਦੇ ਦਿੱਤਾ ਜਾਣਾ ਜਾਂ?
ਜੇ ਜੇ ਜੀ ਕਿ- ਜੇ ਕੋਈ ਆਏਗਾ ਤੇ ਉਹ ਅਗਰ ਉਹ ਆਪਣੇ ਸਮਾਨ ਨੂੰ ਲੈਣਾ ਚਾਹਣਗੇ ਤਾਂ ਉਹਨਾਂ ਨੂੰ ਐਜ਼ ਪਰ ਪ੍ਰੋਸੀਜਰ ਉਹ ਜ਼ਰੂਰ ਹੈਂਡਓਵਰ ਕੀਤਾ ਜਾਏਗਾ।
ਨਹੀਂ, ਕਦੋਂ ਤੱਕ? ਨਹੀਂ ਸਰ, ਕਦੋਂ ਤੱਕ ਸਮਾਨ ਉਹਨਾਂ ਨੂੰ ਮਿਲ ਜੂਗਾ?
ਸਰ, ਰਾਸਤਾ ਕਦੋਂ ਤੱਕ ਖੋਲ੍ਹ ਦਿੱਤਾ ਜਾ ਸਕਦਾ ਜਿਹੜਾ ਹਰਿਆਣੇ ਵਾਲੇ ਪਾਸੋਂ ਪੂਰਾ ਹੋਵੇ?
ਕਿਉਂਕਿ
ਅ, ਉਹ ਜੀ ਹਲੇ ਪ੍ਰੋਸੈਸ ਚੱਲ ਰਿਹਾ ਹੈਗਾ, ਉਹ ਮੈਨੂੰ ਪਤਾ ਕੁਝ ਟਾਈਮ ਦੇ ਬਾਅਦ ਕਲੈਰਿਟੀ ਹੋਏਗੀ ਉਸ ਦੇ ਬਾਰੇ।
ਸਰ, ਜਿਹੜੇ ਫਾਰਮਰ ਪੈਲਸ 'ਚ ਰੱਖੇ ਗਏ ਸੀ ਖਨੌਰੀ, ਉਹ ਹੁਣ ਫਾਰਮਰ ਕਿੱਥੇ ਸ਼ਿਫਟ ਕੀਤੇ ਗਏ ਨੇ ਜੀ ਰਾਤ?
ਜੀ, ਫਿਲਹਾਲ ਸਾਰੇ ਜਿੱਥੇ ਰੱਖੇ ਗਏ ਸੀਗੇ ਉੱਥੇ ਹੀ ਹੈਗੇ ਤੇ ਅਗਲੀ ਪ੍ਰੋਸੈਸ ਜਾਂ ਮੂਵਮੈਂਟ ਦੇ ਬਾਰੇ ਹਲੇ ਡਿਸੀਜਨ ਲਿਆ ਜਾਏਗਾ।
ਅੱਜ ਇਹ ਸੜਕ ਕਲੀਅਰ ਕਰ ਦਿੱਤੀ ਜਾਏਗੀ ਜੀ?
ਜੀ, ਪ੍ਰੋਸੈਸ ਜਾਰੀ ਹੈ, ਟਾਈਮ ਲੱਗ ਸਕਦਾ ਹੈ।
ਸਰ, ਜਿਹੜਾ ਸਮਾਨ ਪਿਆ ਗਾ ਕਿਸਾਨਾਂ ਦਾ, ਉਹ ਕਿੱਥੋਂ ਮਿਲੂਗਾ? ਕਿਉਂਕਿ ਅੱਗੇ ਸੀਜ਼ਨ ਆ ਰਿਹਾ ਤਾਂ ਟਰੈਕਟਰ ਟਰਾਲੀਆਂ ਦੀ ਕਿਸਾਨਾਂ ਨੂੰ ਬੜੀ ਲੋੜ ਹੋਣੀ ਹੈ।
ਜੀ ਬਿਲਕੁਲ, ਜਿੱਥੇ ਅਸੀਂ ਇਹਨਾਂ ਨੂੰ ਸੇਫ ਕੀਪਿੰਗ ਵਾਸਤੇ ਰੱਖਾਂਗੇ, ਉੱਥੋਂ ਜਿਹੜੇ ਵੀ ਕਿਸਾਨ ਵੀਰ ਤੇ ਅਮ, ਅ, ਜ- ਮਾਲਿਕ ਜਿਹੜੇ ਹੈਗੇ ਸਮਾਨ ਦੇ, ਉਹ ਉਹਨਾਂ ਨੂੰ ਅਗਰ ਇਕਵਿਪਮੈਂਟ ਚਾਹੀਦਾ ਹੋਏਗਾ ਤਾਂ ਉੱਥੋਂ ਲੈ ਪਾਣਗੇ। ਇੱਥੇ ਹੀ ਨੇੜੇ ਹੀ ਅਸੀਂ ਇੱਕ ਸਪੇਸ ਬਣਾਈ ਹੈ ਤੇ ਉੱਥੇ ਪ੍ਰੋਪਰ ਪ੍ਰੋਸੀਜਰ ਨਾਲ they will be given their belongings.
Sir, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਸਰਕਲ ਕ੍ਰੀਏਟ ਕੀਤਾ ਹੋਇਆ ਸੀ, ਜਿੱਥੇ ਇਹਨਾਂ ਨੇ ਸਟੇਜ ਬਣਾਇਆ ਸੀ, ਸਾਰੀ ਵਾਇਰਿੰਗ ਕੀਤੀ ਹੋਈ ਹੈ, ਉੱਥੇ ਸਰੀਏ ਗੱਡੇ ਹੋਏ ਸੀਗੇ, ਉਹਨਾਂ ਸਾਰੇ ਪ੍ਰੋਸੈਸ ਨੂੰ ਤੁਹਾਨੂੰ ਜਿਹੜਾ ਹੈ ਉਹ ਡਿਸਮੈਂਟਲ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗੇਗਾ ਹਜੇ?
ਅ, ਜੀ, ਹਲੇ ਟਾਈਮ ਲੱਗੇਗਾ। ਸਾਨੂੰ proper equipment, proper trained man power ਦੀ ਦੇ ਨਾਲ ਹੀ ਸਾਰੀ ਚੀਜ਼ਾਂ ਨੂੰ ਮੁਕੰਮਲ ਕਰਨਾ ਪਏਗਾ। ਇਸ ਲਈ it's not a time bound process, ਕੁਝ ਟਾਈਮ ਵੱਧ ਲੱਗੇਗਾ।